ਜੀ ਜਿਹੜੀ ਵੀਡੀਓ ਆ ਉਹ ਬਣਾ ਰਹੇ ਆ ਆਪਾਂ ਫੂਲ ਤਹਿਸੀਲ ਵੀ ਇਹੀ ਪੈ ਜਾਂਦੀ ਆ ਤੇ ਜ਼ਿਲ੍ਹਾ ਪੈ ਜਾਂਦਾ ਬਠਿੰਡਾ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਇਹ ਵਿਕਾਊ ਆਗੀ 2 ਤੋਂ 3 ਦਿਨਾਂ ਇਹ ਲੈਂਦੀ ਆ ਦਿਨ ਪੂਰੇ ਹੋਣ ਚਿਹਦੇ ਪਏ ਆਗੇ ਤੇ ਤੀਜੇ ਸੂਏ ਸਵਾਰੇ ਨੇ ਸੂਣਾਗਾ ਤੇ ਚੰਗਾ ਦੁੱਧ ਦਿੰਦਾ ਇਹਨੇ ਪਿਛਲੇ ਸੂਏ ਦੇ ਵਿੱਚ ਤੇ ਬਾਕੀ ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਵਾਂਗੇ ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ ਤੇ ਮੱਝ ਨੂੰ ਤੋੜ ਕੇ ਵੀ ਦਿਖਾਵਾਂਗੇ ਤੇ ਮੁੱਲ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਤੁਸੀਂ ਆਪ ਦੀ ਤਸੱਲੀ ਕਰਕੇ ਸਕਰੀਨ ਦੇ ਉੱਤੇ ਨੰਬਰ ਜਰ ਲੀ ਜਾਂਦਾ ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੇ ਬਾਈ ਨਾਲ ਤੁਸੀਂ ਗੱਲਬਾਤ ਕਰਕੇ ਇੱਥੇ ਆ ਕੇ ਆਪ ਦੀ ਤਸੱਲੀ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ ਤੇ ਆ ਜੋ ਤੁਹਾਡਾ ਆਪਾਂ ਜਿਆਦਾ ਸਾਮਾਨ ਹੀ ਲੈਂਦੇ ਤੇ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਮੱਝ ਤੋਰ ਕੇ ਦਿਖਾਵਾਂਗੇ ਤੇ ਚੈਨਲ ਤੇ ਜਿਹੜੇ ਭਰਾ ਨਵੇਂ ਆਏ ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਆਪਣਾ ਨਾਮ ਦੱਸ ਦਿਓ ਨਾਮ ਗੁਰਪ੍ਰੀਤ ਸਿੰਘ ਜੀ ਸੋਨੋ ਸਾਲੂ ਸਿੰਘ ਜੀ ਠੀਕ ਹੈ। ਨਾਲ ਗੂਲ ਪੱਤੀ ਜਟਾਣਾ ਹੈ। ਠੀਕ ਹੈ ਜੀ। ਤੇ ਬਾਈ ਜਿਹੜੇ ਆਪਣੇ ਇਹ ਪਸ਼ੂ ਰੱਖੇ ਹੈਗੇ ਆਪਣੇ ਘਰ ਦੇ ਕੋਈ ਵਪਾਰ ਦਾ ਕੰਮ ਤਾਂ ਨਹੀਂ। ਹਾਂ ਨਹੀਂ ਬਈ ਆਪਣਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਠੀਕ ਹੈ। ਆਪਣੇ ਘਰੇਲੂ ਪਸ਼ੂ ਆ। ਘਰੇਲੂ ਪਸ਼ੂ ਹੀ ਆ। ਹਾਂ ਹਾਂ ਘਰੇਲੂ ਪਸ਼ੂ ਆ। ਠੀਕ ਹੈ। ਤੇ ਜਿਹੜੀ ਬਾਈ ਦੁੱਧ ਵਾਸਤੇ ਰੱਖੇ ਹੋ ਯਾਨੀ ਘਰ ਦੀ ਲੋੜ ਵਾਸਤੇ ਹੈ ਨਾ। ਹਾਂਜੀ ਹਾਂਜੀ। ਠੀਕ ਆ ਤੇ ਜਿਹੜੀ ਇਹ ਆਪਾਂ ਮੱਝ ਵੇਚਣ ਲੱਗੇ ਆ ਬਾਈ। ਤੇ ਇਹਦੀ ਕੀ ਡਿਟੇਲ ਹੈ ਕਿ ਕਿਹੜੇ ਸੂਏ ਸੂਣਾ ਨੇ? ਇਹਨੇ ਤੀਜੇ ਸੂਏ ਸੂਣਾ ਬਾਈ। ਇਸ ਵਾਰ। ਹੁਣ ਇਸ ਵਾਰ। ਠੀਕ ਆ। ਤੇ ਅਸੀਂ ਪਿਛਲੇ ਸਾਲ ਗ ਪਿਛਲੇ ਸਾਲ ਆਪਾਂ 20 ਹੀ ਆ ਨਾ 20 ਹੀ ਆ ਬਈ 20 ਹੀ ਆ ਸਾਨੂੰ 14 14 ਲੀਟਰ ਦੁੱਧ ਦਿੱਤਾ ਜੀ 14 ਲੀਟਰ ਪਿਛਲੇ ਸਾਲ ਦਿੱਤਾ ਦਿੱਤਾ ਹੀ ਹਾਂ ਤੇ ਇਸ ਵਾਰ ਵੀ ਫਿਰ ਚੰਗੀ ਉਮੀਦ ਆ ਵਧੂਗੀ ਨਾ ਹਾਂ ਉਮੀਦ ਉਮੀਦ ਹੈਗੀ ਆ ਜੀ ਵਧੂਗੀ ਠੀਕ ਹੈ ਤੇ ਜਿਹੜਾ ਇਹ ਟੀਕਾ ਲੱਗਿਆ ਬਈ ਉਹਦਾ ਕੁਝ ਪਤਾ ਨਹੀਂ ਠੀਕ ਆ ਬਈ ਲਵਾਇਆ ਤਾਂ ਚੰਗਈ ਸੀਗੇ ਯਾਰ ਵੀ ਹੂੰ ਡਾਕਟਰ ਕਹਿ ਗਿਆ ਸੀ ਸਾਭ ਕੇ ਰੱਖ ਲਿਓ ਠੀਕ ਆ ਪਰ ਹੂੰ ਸਾਡੇ ਧਿਆਨ 'ਚ ਨਹੀਂ ਹੈਗਾ ਕਿੱਥੇ ਤਰ ਤਰ ਠੀਕ ਆ ਵੀ ਯਾਨੀ ਕਿ ਆਪਾਂ ਸਟਰਾ ਨਹੀਂ ਸਾਭਿਆ ਹੂੰ ਟੀਕਾ ਚੰਗਾ ਲੱਗਿਆ ਵਾ ਨਾ ਠੀਕ ਆ ਚੰਗਾ ਲੱਗਿਆ ਬਈ ਠੀਕ ਆ ਤੇ ਉਹ ਠੰਡੀ ਸੀ ਲਗੀ ਠੰਡੀ ਸੀ ਲਾ ਬਈ ਵਧੀਆ ਪੂਰੀ ਦੁੱਧਾ ਤੇ ਕੋਈ ਉਹ ਨਹੀਂ ਹੈਗਾ ਕੋਈ ਤਾਂ ਰੰਧੂ ਰਾਂਚ ਕੋਈ ਦਿੱਕਤ ਨਹੀਂ ਹੈਗੀ ਠੀਕ ਆ ਥਾਂਲੇ ਵੀ ਦੀ ਸਾਫ ਆ ਪੂਰੀ ਠੀਕ ਆ ਤੇ ਆਪਾਂ ਮੁੱਲ ਕਿੰਨਾ ਰੱਖਿਆ ਇਹਦਾ ਮੁੱਲ ਆਪਾਂ 145 ਰੱਖਿਆ ਬਈ ਇਹਦਾ ਮੁੱਲ 145 ਆ ਹਾਂਜੀ ਠੀਕ ਆ ਬਾਕੀ ਮਾੜਾ ਮੋਟਾ ਹੋ ਜੂ ਮੌਕੇ ਤੇ ਹਨਾ ਆਪਾਂ ਟਾਂ ਕਰ ਦਾਂਗੇ ਠੀਕ ਆ ਠੀਕ ਆ ਬਈ ਖੋਲ ਕੇ ਦਿਖਾਓ ਇੱਕ ਵਾਰੀ ਕੀੜਾ ਦਵਾ ਦਿਓ ਲੋ ਵੀ ਦੋਸਤੋ ਡਿਟੇਲ ਤਕਰੀਬਨ ਦੋਨੇ ਆਪਾਂ ਸਾਰੀ ਲੈ ਕੇ ਦੇਤੀ ਹੈਗੀ ਤੇ ਥੋੜੀ ਜੀ ਡਰ ਸਕਦੀ ਹੈਗੀ ਕਿਉਂਕਿ ਪਸ਼ੂ ਹੈਗੇ ਪਿਛਲੇ ਪਾਸੇ ਇਧਰ ਕੋਈ ਆਉਂਦਾ ਜਾਂਦਾ ਨਹੀਂਗਾ ਤੇ ਤਾਂ ਕਰਕੇ ਥੋੜਾ ਜਿਹਾ ਉਪਰ ਆ ਮਨ ਸਕਦੀ ਹੈ ਕਿ ਇਹ ਰਹੀ ਕੋਈ ਡਾਕਟਰ ਦਾ ਹੋ ਜਾਂਦਾਗਾ ਤੇ ਵੈਸੇ ਠੰਡੀ ਸੀਲ ਹੈਗੀ ਡਿਟੇਲ ਤੁਹਾਨੂੰ ਸਾਰੀ ਦੱਸ ਹੀ ਦਿੱਤੀ ਐ 145 ਮੁੱਲ ਆ ਤੇ ਫੇਸ ਕੁਆਲਟੀ ਦੇਖ ਸਕਦੇ ਹੋ ਤੁਸੀਂ ਸਿੰਘਾਂ ਦੇ ਅਨਜਮਾ ਕੁੰਡੀ ਹੈਗੀ ਥੋੜਾ ਜਿਹਾ ਡਰਦੀ ਲੱਗਦੀ ਆ ਬਾਕੀ ਬਾਡੀ ਬੰਦਰ ਬਹੁਤ ਸੋਹਣੀ ਆ ਤੇ ਆਰਡਰ ਵੀ ਬਹੁਤ ਸੋਹਣਾਗਾ ਥਣਾ ਦਾ ਸਾਈਜ਼ ਤੇ ਬੈਕ ਸਾਈਡ ਤੋਂ ਪਿੱਠ ਪੂੜਾ ਦੇਖ ਸਕਦੇ ਹੋ ਤੁਸੀਂ ਥਾਣਾ 'ਚ ਵਿੱਥੀ ਬਹੁਤ ਚੰਗੀ ਆ ਗਈ ਬਹੁਤ ਮਤਲਬ ਕਿ ਸੋਹਣੀ ਵੀ ਹੈ ਮੱਝ ਬਾਕੀ ਦੁੱਧ ਪੱਖ ਤੋਂ ਵੀ ਚੰਗੀ ਰਹੂਗੀ ਲੈ ਜਾਵਾ ਬੰਦ ਹੈ ਬਈ ਤੇ ਥਾਣ ਤੁਸੀਂ ਦੁਬਾਰੇ ਵੀ ਦੇਖ ਸਕਦੇ ਹੋ ਵਿੱਥੀ ਬਹੁਤ ਆ ਥੋੜਾ ਜਿਹਾ ਡਰਦੀ ਕਰਕੇ ਹੀ ਆ ਗਈ ਤੇ 14 ਲੀਟਰ ਦੁੱਧ ਦਿੱਤਾ ਪਿਛਲੇ ਸੂਏ ਤੇ ਬਾਕੀ ਨੰਬਰ ਚੱਲੀ ਜਾਂਦਾ ਇਸ ਨੰਬਰ ਤੇ ਸੰਪਰਕ ਕਰਕੇ ਆ ਕੇ ਤੁਸੀਂ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੇ ਮੱਝ ਨੂੰ ਤੁਸੀਂ ਖਰੀਦ ਸਕਦੇ ਹੋ ਸਿੰਗਾ ਫੇਰ ਦੇਖ ਸਕਦੇ ਹਾਂ ਸਿੰਗਾ ਦੇ ਐਨ ਕੁੰਡੀ ਆ ਜਮਾ ਤੇ ਬਾਡੀ ਬੰਤਰ ਦੀ ਵੀ ਬਹੁਤ ਵਧੀਆ ਆ ਗਈ ਬੈਕ ਸਾਈਡ ਤੋਂ ਪਿੱਠ ਪੂੜਾ ਵੀ ਦੇਖ ਸਕਦੇ ਹੋ ਤੁਸੀਂ ਚੌੜੀ ਆ ਪੂਰੀ ਸਾਂਭੀ ਵੀ ਚੰਗੀ ਆ ਤੇ ਬਾਕੀ ਆਰਡਰ ਰਹਿਣੇ ਬਹੁਤ ਵਧੀਆ ਤਿਆਰ ਕਰੀ ਜਾਂਦੀ ਆ ਤੇ ਬਾਕੀ ਮੌਕੇ ਤੇ ਆ ਕੇ ਵੀ ਬਾਈ ਕਹਿੰਦਾ ਆਰਡਰ ਹੋਰ ਤਿਆਰ ਕਰ ਲੈਣਾ ਨੇ ਤੇ ਚੰਗਾ ਆਰਡਰ ਬਣਾਉਂਦੀ ਹੈਗੀ ਤੇ ਥੋੜਾ ਜਿਹਾ ਆਪਣਾ ਉਪਰਾਂ ਮੰਦੀ ਹੈਗੀ ਉਪਰੇ ਬੰਦੇ ਨੂੰ ਕੈਮਰੇ ਤੋਂ ਬਣਾਇਆ ਹਾਂ ਥੋੜਾ ਜਿਹਾ ਕੈਮਰੇ ਦਾ ਕਰਕੇ ਕਰਦੀ ਆ ਬਸ ਵੈਸੇ ਠੰਡੀ ਸੀਟ ਆ ਤੇ ਚੰਗੇ ਦੁੱਧ ਦੀ ਇਹਦੇ ਤੋਂ ਉਮੀਦ ਆ ਗਈ ਤੇ ਤੁਸੀਂ ਆਪਜੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਤੇ ਫੇਰ ਰਿਕਵੈਸਟ ਆ ਜਿਹੜੇ ਪੁਰਾਣੇ ਚੈਨਲ ਤੇ ਨਵੇਂ ਆਏ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ